ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਆ ਸਾਡਾ ਮਣੀ ਪਲਾਂਟ ਦਿਖਾਉਣੇ ਆ। ਦੇਖੋ, ਇਸ ਤਰ੍ਹਾਂ ਪੱਤੇ ਆ ਜਿਵੇਂ ਰਬੜ ਦੇ ਹੁੰਦੇ ਆ, ਤੇ ਇਹ ਆਪਣਾ ਅੰਦਰ ਆ, ਲੌਬੀ ਦੇ ਵਿੱਚ ਪਿਆ ਹੈ। ਦੇਖੋ, ਇਹਦਾ ਸਿਰਾ ਦੇਖੋ ਇੱਥੇ ਹੈ, ਜਿਹੜਾ ਆਪਾਂ ਆਹ ਬਣਾ ਕੇ ਘਰੇ ਆਪਾਂ ਬਣਾ ਕੇ ਲਾਇਆ ਹੋਇਆ। ਦੇਖੋ, ਬੋਰੀ ਦਾ ਪੈਪ ਦੇ ਉੱਤੇ ਬੋਰੀ ਵਲੇਟ ਕੇ ਬਣਾਇਆ ਹੈ। ਇਹ ਮੈਂ ਪਿਛਲੇ ਸਾਲ ਵੀਡੀਓ ਪਾਈ ਸੀ ਉਦੋਂ ਜਦੋਂ ਇਹ ਲਾਇਆ ਹੀ ਸੀ। ਤੇ ਤੁਹਾਨੂੰ ਦੱਸਦੇ ਹਾਂ, ਅਸੀਂ ਪਿਛਲੇ ਸਾਲ ਅਸੀਂ ਇਹ ਜੁਲਾਈ ਦੇ ਵਿੱਚ ਲਾਇਆ ਸੀਗਾ, ਵੀ ਐਡੀ ਕੀ ਕਟਿੰਗ ਇੱਥੋਂ ਹੀ ਸ਼ੁਰੂ, ਵੀ ਐਡੀ ਐਡੀ ਕੀ ਸੀਗੀ, ਚਾਰ ਚਾਰ ਪੰਜ ਕਟਿੰਗਾਂ ਲਾਈਆਂ ਸੀਗੀਆਂ। ਦੇਖੋ ਐਡੀਆਂ ਐਡੀਆਂ। ਤੇ ਹੁਣ ਦੇਖ ਲਓ ਤੁਸੀਂ, ਇੱਕ ਸਾਲ ਇਹਨੂੰ ਜੁਲਾਈ ਦੇ ਵਿੱਚ ਹੋਊਗਾ। ਦੇਖੋ, ਵੀਹ ਬਾਈ ਜੁਲਾਈ ਨੂੰ ਅਸੀਂ ਇਹ ਲਾਇਆ ਸੀਗਾ। ਦੇਖੋ, ਤੇ ਇਹ ਬੋਰੀ ਤੋਂ ਇਹਦੇ ਉੱਤੋਂ ਤੁਹਾਨੂੰ ਇਸ ਕਰਕੇ ਦਿਖਾਉਂਦੇ ਆ, ਐਡਾ ਪੈਪ ਤੇ ਬੋਰੀ ਵਲੇਟ ਕੇ ਲਾਈ ਸੀ ਅਸੀਂ। ਪੂਰੀ ਬੋਰੀ ਏਡੀ ਲੰਮੀ ਹੁੰਦੀ ਹੈ ਖਲ ਵਾਲੀ ਬੋਰੀ, ਤੇ ਓਡੀ ਵਲੇਟ ਕੇ ਆਪਾਂ ਪਾਈਪ ਦੇ ਉੱਤੇ ਲਾਈ ਸੀਗੀ। ਤੇ ਦੇਖੋ, ਇਹ ਐਡਾ ਵੱਡਾ ਹੋ ਗਿਆ, ਤੇ ਹਜੇ ਵੀਹ ਬਾਈ ਜੁਲਾਈ ਨੂੰ ਇਹਨੂੰ ਸਾਲ ਹੋਊਗਾ। ਦੇਖੋ, ਪੱਤਿਆਂ ਦੀ ਸ਼ਾਈਨਿੰਗ ਦੇਖੋ। ਤੇ ਅਸੀਂ ਇਹਦੇ ਵਿੱਚ ਕੋਈ ਖਾਦ ਨਹੀਂ ਪਾਈ, ਸਿਰਫ ਅਸੀਂ ਸਬਜ਼ੀ ਧੋ ਕੇ ਜਾਂ ਦਾਲ ਧੋ ਕੇ ਪਾਣੀ ਪਾਉਂਦੇ ਹਾਂ, ਤੇ ਜਾਂ ਗੰਢਿਆਂ ਦੇ ਛਿਲਕੇ ਪਾਉਂਦੇ ਹਾਂ, ਜਿਹੜੇ ਆਪਾਂ ਪਿਆਜ਼ ਸਬਜ਼ੀ 'ਚ ਪਾਉਂਦੇ ਹਾਂ। ਦੇਖੋ, ਇਹ ਪਿਆਜ਼ ਆਪਾਂ ਜਾਂ ਮਿੱਟੀ 'ਚ ਦੱਬ ਦਿੰਦੇ ਕਈ, ਆਹ ਕੱਲ੍ਹ ਅਸੀਂ ਉੱਤੇ ਹੀ ਰੱਖ ਦਿੱਤਾ। ਤੇ ਦੇਖੋ, ਤੇ ਜਿਵੇਂ ਰਬੜ ਦੇ ਪੱਤੇ ਹੁੰਦੇ ਆ ਇਸ ਤਰ੍ਹਾਂ। ਤੇ ਇਹ ਸਾਰੇ ਸਿਆਲ ਦਾ ਅੰਦਰ ਆ ਆਪਣਾ, ਇੱਕ ਦਿਨ ਵੀ ਨਹੀਂ ਅਸੀਂ ਬਾਹਰ ਇਹਨੂੰ ਕੱਢਿਆ। ਜਿਉਂ ਸਿਆਲ ਚੜ੍ਹੇ, ਨਵੰਬਰ ਦਾ ਇਹ ਅੰਦਰ ਰੱਖਿਆ ਹੋਇਆ, ਨਵੰਬਰ ਮਹੀਨੇ ਦਾ, ਨਵੰਬਰ ਦਸੰਬਰ ਦਾ ਇਹ ਅੰਦਰ ਹੈ। ਤੇ ਇਹ ਹੋ ਗਈ ਆਪਣੀ ਅਪ੍ਰੈਲ, ਅੱਜ ਅਠਾਰਾਂ ਅਪ੍ਰੈਲ ਹੋ ਗਈ। ਦੇਖੋ, ਤੇ ਆਪਣਾ ਅੰਦਰ ਹੀ ਹੈ, ਤੇ ਇੱਕ ਵੀ ਪੱਤਾ ਪੀਲਾ ਨਹੀਂ ਹੈ। ਇਸ ਤਰ੍ਹਾਂ ਤਾਂ ਮੈਂ ਕਦੇ ਵੀ ਨਹੀਂ ਵੇਖਿਆ ਜਿਹੜਾ ਇਹ ਸਾਡੇ ਬਣ ਕੇ ਤਿਆਰ ਹੋਇਆ। ਦੇਖੋ, ਐਂ ਲੱਗਦਾ ਜਿਵੇਂ ਆਰਟੀਫਿਸ਼ਲ ਹੁੰਦਾ ਇਹ। ਤੇ ਇੱਕ ਉੱਧਰ ਤੁਹਾਨੂੰ ਹੋਰ ਦਿਖਾਉਣੇ ਆ। ਤੇ ਜਮਾਂ ਇਹਦਾ ਜਾਂ ਨਾ ਹੀ ਦਾ ਇਹ ਪੱਤੇ ਉਹ ਹੋਏ ਆ, ਮੁਰਝਾਏ ਆ, ਤੇ ਅਗਲਾ ਆਖ ਦਿੰਦਾ ਵੀ ਇਹ ਬਾਹਰ ਕੱਢਣਾ ਪੈਂਦਾ, ਤੇ ਇਹਨੂੰ ਹਵਾ ਲਵਾਉਣੀ ਪੈਂਦੀ, ਦੋ ਚਾਰ ਦਿਨ ਬਾਹਰ ਰੱਖਣਾ ਪੈਂਦਾ ਸੀ। ਜਮਾਂ ਨਵੰਬਰ ਦਾ ਅੰਦਰ ਰੱਖਿਆ ਹੋਇਆ, ਤੇ ਅਪ੍ਰੈਲ ਦੇ ਅਠਾਰਾਂ ਤਰੀਕ ਹੋ ਗਈ ਅੱਜ। ਤੇ ਹੁਣ ਤਾਂ ਅਸੀਂ ਇਹਨੂੰ ਬਾਹਰ ਕੱਢਣਾ ਹੀ ਨਹੀਂ ਗਾ, ਕਿਉਂਕਿ ਗਰਮੀ ਹੈ, ਕਮਲਾ ਆ ਜਾਊਗਾ, ਲੋਆਂ ਵਗਣਗੀਆਂ। ਤੇ ਆਪਾਂ ਇਹ ਮੁੱਲ ਨਹੀਂ ਲਿਆਂਦਾ, ਵੇਖ ਲਓ, ਤੇ ਆਪਾਂ ਘਰੇ ਬਣਾ ਕੇ ਬੋਰੀ ਦਾ ਲਾਇਆ ਹੋਇਆ। ਤੇ ਪਰ ਇਹਦੇ ਹੁਣ ਅਸੀਂ ਜਿਉਂ ਵੀ ਗਰਮੀ ਪੈਣ ਲੱਗ ਗਈ ਤੇ ਰੋਜ਼ਾਨਾ ਇਹਨੂੰ ਵੀ ਧੋਣੇ ਆ, ਤੀਜੇ ਦਿਨ ਤਾਂ ਇਹ 'ਤੇ ਪੰਪ ਨਾਲ ਉਹ ਧੋਣੇ ਹੀ ਆ ਪੱਤੇ ਇਹਦੇ, ਤੇ ਥੋੜ੍ਹਾ ਘਣਾ ਤਾਂ ਰੋਜ਼। ਤੇ ਆਹ ਸਾਰੀ ਬੋਰੀ ਅਸੀਂ ਗਿੱਲੀ ਕਰ ਦਿੰਦੇ ਹਾਂ। ਸਿਆਲ ਦੇ ਵਿੱਚ ਨਹੀਂ ਅਸੀਂ ਇਹ ਬੋਰੀ ਗਿੱਲੀ ਕਰੀ ਸੀਗੀ, ਤੇ ਹੁਣ ਅਸੀਂ ਕਰਦੇ ਹਾਂ ਇਹ।
ਤੇ ਅੱਗੇ ਤੁਹਾਨੂੰ ਹੁਣ ਉਹ ਵਿਖਾਉਣੇ ਜਿਹੜਾ ਅਸੀਂ ਦੂਸਰਾ ਬਣਾਇਆ। ਦੇਖੋ, ਇਹ ਆਪਣਾ ਬਣ ਕੇ ਤਿਆਰ ਇੱਧਰ ਬਣਿਆ ਹੋਇਆ। ਦੇਖੋ, ਉਵੇਂ ਹੀ ਪੱਤੀ ਇਹਦੀ ਹੈ, ਉਦੋਂ ਦਾ ਹੀ ਇਹ ਅੰਦਰ ਰੱਖਿਆ ਹੋਇਆ ਜਦੋਂ ਦਾ ਸਿਆਲ ਚੜ੍ਹਿਆ, ਇਹ ਵੀ ਨਹੀਂ ਬਾਹਰ ਕੱਢਿਆ। ਦੇਖੋ, ਇਹ ਪੌੜੀਆਂ ਦੇ ਵਿੱਚ ਪਿਆ ਤੇ ਇਹ ਥੱਲੇ ਗੋਲ ਰਾਊਂਡ ਸ਼ੇਪ ਬਣਾਇਆ, ਉੱਤੇ ਦਿਲ ਬਣਾਇਆ। ਦੇਖੋ, ਇੱਧਰੋਂ ਡਾਹਣੀ ਟੁੱਟ ਗਈ ਸੀਗੀ, ਨਹੀਂ ਤਾਂ ਸਾਰਾ ਇਹ ਘੇਰਿਆ ਜਾਂਦਾ ਇੱਧਰੋਂ, ਤੇ ਇਹ ਆਈ ਜਾਂਦੀ ਇੱਧਰੋਂ ਇਹ ਵਾਲੀ, ਤੇ ਇੱਧਰੋਂ ਇਹ ਚੱਲ ਪਈ ਇੱਥੋਂ ਤੇ ਇਹ ਜਾਂਦੀ, ਇਹ ਇੱਥੋਂ ਚੱਲੀ ਹੈ ਤੇ ਇੱਥੋਂ ਜਲਦੀ ਜਲਦੀ ਇੱਥੋਂ ਤੱਕ ਪਹੁੰਚ ਗਈ। ਦੇਖੋ, ਤੇ ਤੁਸੀਂ ਵੀ ਐਸੇ, ਇਹ ਵੀ ਬੋਰੀ ਵਲੇਟੀ ਹੋਈ ਹੈ ਥੱਲੇ ਵੀ ਤੇ ਉੱਤੇ ਵੀ। ਇਹ ਸਾਡਾ ਜਿਹੜਾ ਕਢਾਈ ਕਰਨ ਵਾਲਾ ਫਰੇਮ ਹੁੰਦਾ, ਉਹ ਖਰਾਬ ਹੋ ਗਿਆ ਸੀ, ਉਹ 'ਤੇ ਵਲੇਟੀ ਹੈ ਤੇ ਆਹ ਤਾਰ ਦਾ ਬਣਾਇਆ ਹੋਇਆ ਇੱਦਾਂ ਦੇਖੋ। ਤੇ ਜੇ ਤੁਹਾਨੂੰ ਪਸੰਦ ਆਇਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਦੇਖੋ, ਬਹੁਤ ਡਬਲ ਡਬਲ ਪੱਤੇ ਆ ਇਹਦੇ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ ਕਿੱਡੇ ਕਿੱਡੇ ਪੱਤੇ। ਤੇ ਅਸੀਂ ਜੈਡ ਪਲਾਂਟ ਦਾ ਬਹੁਤ ਬਣਾਇਆ ਹੋਇਆ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਫੇਰ ਕਿਸੇ ਦਿਨ। ਅੱਜ ਤਾਂ ਹਨੇਰੀ ਵਾਲੀ ਚੱਲੀ ਜਾਂਦੀ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।